ਇੰਗਲੈਂਡ ਦੇ ਵਿੱਚ ਦੋ ਲੋਕਾਂ ਦੀ ਮੂਰਖਤਾ ਨੇ ਇੱਕ ਬਜ਼ੁਰਗ ਔਰਤ ਦੀ ਜਾਨ ਲੈ ਲਈ। ਜੀ ਹਾਂ, ਟ੍ਰੈਫਿਕ ਲਾਈਟਾਂ ਤੇ ਇੱਕ ਦੂਜੇ ਨੂੰ ਨਾ ਜਾਣਦੇ ਹੋਏ ਵੀ ਉਹਨਾਂ ਨੇ ਰੇਸ ਲਗਾਉਣ ਦਾ ਫੈਸਲਾ ਕੀਤਾ ਤੇ ਇੱਕ ਬਜ਼ੁਰਗ ਸਿੱਖ ਔਰਤ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਜੀ ਹਾਂ, ਇੰਗਲੈਂਡ ਦੇ ਵੈਸਟ ਮਿਡਲੈਂਡਸ ਇਲਾਕੇ ਦੇ ਵਿੱਚ ਤੇਜ਼ ਰਫ਼ਤਾਰ ਨਾਲ ਗੱਡੀ ਚਲਾ ਰਹੇ ਦੋ ਵਿਅਕਤੀਆਂ ਨੂੰ ਸੜਕ ਤੇ ਚੱਲ ਰਹੀ ਇੱਕ ਬਜ਼ੁਰਗ ਬ੍ਰਿਟਿਸ਼ ਸਿੱਖ ਔਰਤ ਨੂੰ ਟੱਕਰ ਮਾਰ ਕੇ ਜਾਨ ਤੋਂ ਮਾਰ ਦੇਣ ਦੇ ਜੁਰਮ ਦੇ ਵਿੱਚ 6 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। ਦੱਸ ਦਈਏ ਕਿ ਸੁਰਿੰਦਰ ਕੌਰ, ਜੋ 81 ਸਾਲਾਂ ਦੀ ਸੀ, ਦੀ ਮੌਤ ਤੋਂ ਬਾਅਦ ਇਸ ਹਫਤੇ ਵੋਲਵਰਹੈਂਪਟਨ ਕਰਾਊਨ ਕੋਰਟ ਨੇ ਇੱਕ ਦੋਸ਼ੀ, ਜਿਸ ਦਾ ਨਾਮ ਅਰਜੁਨ ਦੁਸਾਂਝ ਹੈ, ਜੋ 26 ਸਾਲਾਂ ਦਾ ਹੈ, ਉਸ ਨੂੰ 6 ਸਾਲ ਦੀ ਸਜ਼ਾ ਦੇ ਨਾਲ 8 ਸਾਲ ਦੇ ਲਈ ਗੱਡੀ ਚਲਾਉਣ ਤੇ ਵੀ ਪਾਬੰਦੀ ਲਗਾ ਦਿੱਤੀ ਗਈ। ਸੁਰਿੰਦਰ ਕੌਰ ਆਪਣੇ ਸਥਾਨਕ ਗੁਰਦੁਆਰੇ ਤੋਂ ਘਰ ਵਾਪਸ ਜਾ ਰਹੀ ਸੀ ਜਦੋਂ ਉਸ ਨੂੰ ਟੱਕਰ ਮਾਰ ਦਿੱਤੀ ਗਈ। ਅਦਾਲਤ ਨੇ ਦੱਸਿਆ ਕਿ ਦੁਸਾਂਝ, ਜੀ ਹਾਂ, ਜੋ 26 ਸਾਲਾਂ ਦਾ ਦੋਸ਼ੀ ਪਾਇਆ ਗਿਆ, ਉਸਨੇ ਆਪਣੇ ਸਹਿਦੋਸ਼ੀ ਜੈਸਿਕ, ਜੋ 51 ਸਾਲਾਂ ਦਾ ਹੈ, ਉਸ ਦੇ ਨਾਲ ਮਿਲ ਕੇ ਹਾਦਸੇ ਤੋਂ ਪਹਿਲਾਂ ਅਚਾਨਕ ਟ੍ਰੈਫਿਕ ਲਾਈਟਾਂ ਤੇ ਇੱਕ ਦੂਜੇ ਨਾਲ ਦੌੜ ਲਾਉਣ ਦਾ ਫੈਸਲਾ ਕੀਤਾ ਸੀ। ਇਸ ਤੋਂ ਪਹਿਲਾਂ ਹੋਈ ਸੁਣਵਾਈ ਦੇ ਵਿੱਚ ਦੋਹਾਂ ਨੇ ਖਤਰਨਾਕ ਤਰੀਕੇ ਦੇ ਨਾਲ ਗੱਡੀ ਚਲਾ ਕੇ ਮੌਤ ਦਾ ਦੋਸ਼ ਕਬੂਲ ਕਰ ਲਿਆ ਸੀ ਅਤੇ ਸੋਮਵਾਰ ਨੂੰ ਉਹਨਾਂ ਨੂੰ ਇੱਕੋ ਜਿਹੀ ਸਜ਼ਾ ਸੁਣਾਈ ਗਈ। ਵੈਸਟ ਮਿਡਲੈਂਡਸ ਪੁਲਿਸ ਦੀ ਗੰਭੀਰ ਟੱਕਰ ਜਾਂਚ ਇਕਾਈ ਦੇ ਡਿਟੈਕਟਿਵ ਸਰਜੈਂਟ ਕ੍ਰਿਸ ਰਿਜ ਨੇ ਦੱਸਿਆ ਕਿ ਸੁਰਿੰਦਰ ਕੌਰ ਆਪਣੇ ਸਥਾਨਕ ਗੁਰਦੁਆਰੇ ਤੋਂ ਵਾਪਸ ਆ ਰਹੀ ਸੀ। ਉਹਨਾਂ ਨੇ ਕਿਹਾ ਕਿ ਉਹ ਆਪਣੇ ਧਰਮ ਅਤੇ ਪਰਿਵਾਰ ਪ੍ਰਤੀ ਸਮਰਪਿਤ ਸੀ ਅਤੇ ਉਹਨਾਂ ਦੀ ਹਮਦਰਦੀ ਉਸ ਦੇ ਰਿਸ਼ਤੇਦਾਰਾਂ ਦੇ ਨਾਲ ਹੈ, ਜੋ ਉਸ ਦੀ ਮੌਤ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਨੇ। ਜੈਸਿਕ ਅਤੇ ਦੁਸਾਂਝ ਇੱਕ ਦੂਜੇ ਨੂੰ ਨਹੀਂ ਜਾਣਦੇ ਸਨ। ਜੀ ਹਾਂ, ਇਹ ਦੋਨੇ ਦੋਸ਼ੀ ਇੱਕ ਦੂਜੇ ਨੂੰ ਨਹੀਂ ਜਾਣਦੇ ਨੇ, ਪਰ ਫਿਰ ਵੀ ਗੱਡੀਆਂ ਦੀ ਦੌੜ ਲਗਾ ਰਹੇ ਸਨ। ਇਸ ਖਤਰਨਾਕ ਅਤੇ ਮੂਰਖਤਾਪੂਰਨ ਕਾਰਵਾਈ ਨੇ ਇੱਕ ਜਾਨ ਗਵਾ ਦਿੱਤੀ। ਉਧਰ ਹੀ ਦੱਸਿਆ ਗਿਆ ਕਿ ਦੋਵੇਂ ਗੱਡੀਆਂ ਤੇਜ਼ ਰਫ਼ਤਾਰ ਨਾਲ ਚੱਲ ਰਹੀਆਂ ਸਨ, ਜੋ ਹੱਦ ਤੋਂ ਬਹੁਤ ਜ਼ਿਆਦਾ ਸੀ। ਸੀਸੀਟੀਵੀ ਫੁਟੇਜ ਦੇ ਵਿੱਚ ਵਿਖਾਇਆ ਗਿਆ ਕਿ ਕਿਵੇਂ ਦੋਨੇ ਦੋਸ਼ੀ ਜੋ ਨੇ ਉਹ ਸੜਕ ਪਾਰ ਕਰ ਰਹੀ ਔਰਤ ਨੂੰ ਦੇਖ ਲੈਂਦੇ ਨੇ। ਜੀ ਹਾਂ, ਜੈਸਿਕ ਜੋ ਸੁਰਿੰਦਰ ਕੌਰ ਨੂੰ ਸੜਕ ਪਾਰ ਕਰਦੇ ਹੋਏ ਦੇਖਦਾ, ਫਿਰ ਉਸਨੇ ਆਪਣੀ ਕਾਰ ਨੂੰ ਤੇਜ਼ੀ ਨਾਲ ਮੋੜ ਲਿਆ, ਪਰ ਦੁਸਾਂਝ ਸੜਕ ਦੇ ਗਲਤ ਪਾਸੇ ਘੁੰਮ ਕੇ ਉਸ ਨਾਲ ਟਕਰਾ ਗਿਆ। ਪੀੜਤਾ ਦੇ ਪਰਿਵਾਰ ਨੇ ਅਦਾਲਤ ਨੂੰ ਆਪਣੇ ਬਿਆਨ ਦੇ ਵਿੱਚ ਕਿਹਾ ਕਿ ਉਹਨਾਂ ਦੀ ਮਾਂ ਬਹੁਤ ਸਾਦਾ ਜੀਵਨ ਜਿਉਂਦੀ ਸੀ, ਉਹ ਇੱਕ ਧਾਰਮਿਕ ਔਰਤ ਸੀ ਅਤੇ ਹਾਦਸੇ ਵਾਲੇ ਦਿਨ ਵੀ ਉਹ ਗੁਰਦੁਆਰੇ ਤੋਂ ਘਰ ਹੀ ਵਾਪਸ ਆ ਰਹੀ ਸੀ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਮੌਤ ਤੋਂ ਬਾਅਦ ਦੇ ਦਿਨ ਅਤੇ ਕਈ ਹਫ਼ਤੇ ਬਹੁਤ ਮੁਸ਼ਕਿਲ ਨਾਲ ਲੰਘੇ। ਉਹਨਾਂ ਕਿਹਾ ਕਿ ਨੁਕਸਾਨ ਨਾਲ ਨਜਿੱਠਣ ਦੀ ਕੋਸ਼ਿਸ਼ ਕਰਨ ਦੇ ਨਾਲ-ਨਾਲ ਸਾਨੂੰ ਚੱਲ ਰਹੀ ਪੁਲਿਸ ਜਾਂਚ ਨਾਲ ਵੀ ਨਜਿੱਠਣਾ ਪਿਆ। ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਕਿ ਅਸੀਂ ਸਾਰੇ ਆਪਣੀ ਮਾਂ ਨੂੰ ਗਵਾਉਣ ਤੋਂ ਬਾਅਦ ਵੱਖ-ਵੱਖ ਭਾਵਨਾਵਾਂ ਚੋਂ ਲੰਘ ਰਹੇ ਹਾਂ, ਪਰ ਆਖਰਕਾਰ ਅਸੀਂ ਸਾਰੇ ਹੀ ਉਦਾਸ ਹਾਂ। ਦੁੱਖ ਦੀ ਗੱਲ ਇਹ ਹੈ ਕਿ ਇੱਕ ਪਰਿਵਾਰ ਦੇ ਤੌਰ ਤੇ ਅਸੀਂ ਜੋ ਵੀ ਮੀਲ ਪੱਥਰ ਮਨਾਉਂਦੇ ਹਾਂ, ਉਹ ਉਦਾਸੀ ਨਾਲ ਭਰ ਜਾਵੇਗਾ, ਕਿਉਂਕਿ ਸਾਡੀ ਮਾਂ ਇੱਥੇ ਨਹੀਂ ਹੋਵੇਗੀ। ਪੁਲਿਸ ਨੇ ਡਰਾਈਵਰਾਂ ਨੂੰ ਸੜਕ ਸੁਰੱਖਿਆ ਨੂੰ ਤਰਜੀਹ ਦੇਣ ਦੀ ਅਪੀਲ ਕੀਤੀ, ਕਿਉਂਕਿ ਉਹਨਾਂ ਦੀਆਂ ਕਾਰਵਾਈਆਂ ਹਾਦਸਿਆਂ ਨੂੰ ਰੋਕਣ 'ਚ ਮਹੱਤਵਪੂਰਨ ਫਰਕ ਪਾ ਸਕਦੀਆਂ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਖਬਰ ਨੇ ਸਭ ਨੂੰ ਹੈਰਾਨ ਕਰ ਦਿੱਤਾ। ਪਰ ਇਸ ਖਬਰ ਤੋਂ ਸਭ ਨੂੰ ਸਬਕ ਵੀ ਲੈਣਾ ਚਾਹੀਦਾ ਹੈ। ਜੀ ਹਾਂ, ਇੱਕ ਦੂਜੇ ਤੋਂ ਅਣਜਾਣ ਮੂਰਖਤਾ ਪੂਰਨ ਉਹਨਾਂ ਨੇ ਫੈਸਲਾ ਕੀਤਾ ਟ੍ਰੈਫਿਕ ਲਾਈਟਾਂ ਤੇ ਰੇਸ ਲਗਾਉਣ ਦਾ। ਇਸ ਰੇਸ ਦੇ ਕਾਰਨ ਇੱਕ ਜਾਨ ਚਲੀ ਗਈ। ਉਧਰ ਹੀ ਜਿੱਥੇ ਇੱਕ ਜਾਨ ਚਲੀ ਗਈ, ਇਹਨਾਂ ਨੂੰ ਵੀ ਸਜ਼ਾ ਸੁਣਾਈ ਗਈ ਹੈ 6 ਸਾਲ ਦੀ ਕੈਦ ਅਤੇ ਦੁਸਾਂਝ ਨੂੰ 8 ਸਾਲ ਤੱਕ ਗੱਡੀ ਨਾ ਚਲਾਉਣ ਦੀ ਜੋ ਹੈ ਪਾਬੰਦੀ ਲਗਾ ਦਿੱਤੀ ਗਈ।
Subscribe to One India channel and never miss an update.